ਦੇ ਵਿੱਚ ਸਟੱਡੀ, ਜੇ ਕਿਸੇ ਨੇ ਸੋਚਣਾ ਵੀ ਮੈਂ UK ਜਾ ਕੇ ਪੜ੍ਹਾਂ, ਕਿਸ ਤਰ੍ਹਾਂ ਦੀਆਂ ਸਟੱਡੀਜ਼ ਜਾਂ ਕੋਰਸ ਕਿਹੜੇ ਕਰਨੇ ਚਾਹੀਦੇ ਆ, ਕਿਹੜੇ ਉੱਥੇ ਕਾਲਜ ਯੂਨੀਵਰਸਿਟੀਜ਼ ਹੈਗੀਆਂ ਨੇ ਜਿੱਥੇ ਐਡਮਿਸ਼ਨ ਲਿਆ ਜਾ ਸਕਦਾ?
ਸਭ ਤੋਂ ਪਹਿਲਾਂ UK ਦੇ ਵਿੱਚ ਜਿਹੜੇ ਸਾਡੇ ਬੱਚੇ ਅਪਲਾਈ ਕਰਨਾ ਚਾਹੁੰਦੇ ਆ ਵਿਦਆਊਟ IELTS, ਮੈਂ ਉਹਨਾਂ ਦੀ ਗੱਲ ਕਰੂੰਗੀ। ਸ਼ਾਰਟ ਟਰਮ ਕੋਰਸਿਸ ਦੇ ਲਈ ਜਾਣਾ ਚਾਹੁੰਦੇ ਆ, Spouse ਦੇ ਨਾਲ ਜਾਣਾ ਚਾਹੁੰਦੇ ਆ, ਜੇ ਕੋਈ ਤੁਹਾਡਾ ਬੱਚਾ ਉਹਨੂੰ ਨਾਲ ਕੈਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਈਜ਼ੀਲੀ ਅਪਲਾਈ ਕਰਕੇ 3 ਮਹੀਨੇ ਦੇ ਅੰਦਰ ਅੰਦਰ ਪ੍ਰੋਸੈਸ ਜਿਹੜਾ ਉਹ ਕਲੀਅਰ ਹੋ ਜਾਊਗਾ ਤੇ ਤੁਸੀਂ ਈਜ਼ੀਲੀ ਜਾ ਸਕਦੇ ਹੋ। ਔਰ UK ਦਾ ਵੀਜ਼ਾ ਸਕਸੈਸ ਰੇਟ ਇਸ ਟਾਈਮ ਬਹੁਤ ਅੱਛਾ ਹੈ ਤੇ ਹੋ ਸਕਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ UK ਜਿਹੜਾ ਉਹ ਬੰਦ ਹੋ ਜੇ। ਸ਼ਾਰਟ ਟਰਮ ਕੋਰਸਿਸ ਦੇ ਲਈ ਮੈਂ ਗੱਲ ਕਰ ਰਹੀ ਹਾਂ ਕਿ ਇਸ ਟਾਈਮ ਰਾਈਟ now ਬਿਲਕੁਲ ਸਹੀ ਸਮਾਂ ਹੈ ਅਪਲਾਈ ਕਰਨ ਦਾ। ਆਉਣ ਵਾਲੇ ਟਾਈਮ ਦੇ ਵਿੱਚ UK ਨੇ ਵੀ ਵੀਜ਼ਾਸ ਦੇਣੇ ਬੰਦ ਕਰ ਦੇਣੇ ਆ, ਸਟੂਡੈਂਟਸ ਲੈਣੇ ਬੰਦ ਕਰ ਦੇਣੇ ਆ। ਜੇ ਮੈਂ ਗੱਲ ਕਰਾਂ ਕਿ ਇਹ ਸਾਡੇ ਕੋਲ 3-4 ਮਹੀਨੇ ਹੀ ਆ, 3-4 ਮਹੀਨੇ ਦੇ ਵਿੱਚ ਵਿੱਚ ਅਸੀਂ ਅਪਲਾਈ ਕਰ ਲਈਏ ਤੇ ਕਿਸੇ ਵੀ ਟਾਈਮ UK announce ਕਰ ਸਕਦਾ ਹੈ, ਕਿਉਂਕਿ UK ਦੇ ਵਿੱਚ ਬਹੁਤ ਸਾਰਾ ਸਟੂਡੈਂਟ ਜਿਹੜਾ ਸਾਡਾ ਜਾ ਰਿਹਾ ਸੀਗਾ ਸ਼ਾਰਟ ਟਰਮ ਕੋਰਸਿਸ ਦੇ ਲਈ ਤੇ ਕਿਤੇ ਨਾ ਕਿਤੇ ਉਹਨਾਂ ਨੇ ਸਰਵੇ ਕਰਨਾ, ਕੋਈ ਬੱਚਾ PR ਅੱਗੇ ਵਰਕ ਪਰਮਿਟ ਪਾ ਕੇ ਆਪਣੀ ਜਿਹੜੀ ਆ ਵੀਜ਼ਾ ਵਧਾ ਕੇ ਬੈਠਾ ਹੋਇਆ, ਕਿਸੇ ਨੇ ਆਪਣੀ ਉੱਥੇ TR apply ਕੀਤੀ ਹੋਈ ਹੈ। ਇਸ ਕਰਕੇ ਆਉਣ ਵਾਲੇ ਟਾਈਮ 'ਚ 4-5 ਮਹੀਨਿਆਂ ਦੇ ਵਿੱਚ ਕਿਤੇ ਨਾ ਕਿਤੇ UK ਵੀ ਡਿਸੀਜਨ ਲੈਣ ਵਾਲਾ ਹੈ। ਔਰ ਤੁਸੀਂ ਜੇ ਅਪਲਾਈ ਕਰਨਾ ਚਾਹੁੰਦੇ ਹੋ, ਬਿਲਕੁਲ ਰਾਈਟ ਟਾਈਮ ਹੈ, ਰਾਈਟ ਸਮਾਂ ਇਸ ਟਾਈਮ UK apply ਕਰਨ ਦਾ। ਡਿਲੇ ਨਾ ਕਰੋ, ਅਪਲਾਈ ਕਰ ਲਓ। ਕੋਈ ਵੀ ਤੁਹਾਡਾ ਸਟੱਡੀ ਲੰਬਾ ਚੌੜਾ ਗੈਪ ਹੈ, ਉਹ ਅਸੈਪਟੇਬਲ ਹੈ। ਸਾਡੇ ਕੋਲ ਯੂਨੀਵਰਸਿਟੀ ਕਾਲਜਿਸ ਜਿਹੜੇ ਆ ਐਵੇਂ ਦੇ ਅਵੇਲੇਬਲ ਨੇ, 50% ਸਕਾਲਰਸ਼ਿਪ ਦੇ ਨਾਲ ਕਾਲਜਿਸ ਯੂਨੀਵਰਸਿਟੀ ਅਵੇਲੇਬਲ ਨੇ। ਤੇ ਜਿਹੜਾ ਟੋਟਲ ਤੁਹਾਡਾ ਪੈਕੇਜ ਬਣੂਗਾ, ਉਹਦੇ ਚ 20,000 ਜਿਹੜਾ ਤੁਸੀਂ ਲੈਸ ਕਰਕੇ ਸਾਨੂੰ ਦੇਣਾ ਹੈ। ਇਸ ਵੀਡੀਓ ਨੂੰ ਤੁਸੀਂ ਸਕਰੀਨਸ਼ਾਟ ਨੂੰ ਸਾਡੇ ਆਫਿਸ ਲੈ ਕੇ ਆਉਣਾ ਹੈ, ਜਿਹਦੇ ਵਿੱਚ ਮੈਂ ਬੋਲਿਆ ਹੈ ਕਿ 20,000 ਜਿਹੜਾ ਅਸੀਂ ਤੁਹਾਡੇ ਪ੍ਰੋਪਰ ਜਿੰਨਾ ਤੁਹਾਡਾ ਬਜਟ ਬਣੂਗਾ, ਜੋ ਵੀ ਹੋਊਗਾ, ਉਹਦੇ ਚੋਂ 20,000 ਜੋ ਸਾਡੀ ਕੰਪਨੀ ਦੀ ਫੀਸ ਆ ਉਹ ਵੇਵ ਆਫ ਹੋਊਗੀ, ਉਹ ਤੁਹਾਨੂੰ ਨਹੀਂ ਦੇਣੀ ਪਊਗੀ। ਇਹ ਤੁਸੀਂ ਵੀਡੀਓ ਤੁਸੀਂ ਆਫਿਸ ਲੈ ਕੇ ਆ ਜਾਣੀ ਹੈ ਔਰ Spouse ਦੇ ਨਾਲ ਜਾ ਸਕਦੇ ਹੋ। Spouse ਦੇ ਨਾਲ ਅਪਲਾਈ ਕਰਕੇ UK ਦਾ ਸਹੀ ਸਮਾਂ ਇਸ ਟਾਈਮ ਅਪਲਾਈ ਕਰਕੇ ਜਾਣ ਦਾ। ਔਰ ਮੈਂ UK ਦੀ ਗੱਲ ਕਰਾਂ, ਜਿਹੜੇ ਬੱਚੇ ਸਾਡੇ ਯੂਨੀਵਰਸਿਟੀਜ਼ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਮੇਰਾ IELTS score ਜਿਹੜਾ ਹੈ ਘੱਟ ਹੈ ਜਾਂ ਮੈਂ IELTS ਨਹੀਂ ਕੀਤਾ ਹੋਇਆ ਤੇ ਇੰਟਰਵਿਊ ਫੇਸ ਕਰਨਾ ਚਾਹੁੰਦੇ ਨੇ, ਕਰ ਸਕਦੇ ਨੇ। ਯੂਨੀਵਰਸਿਟੀਜ਼ ਦੇ ਵਿੱਚ ਜਿਹੜੇ ਰੈਗੂਲਰ ਸਟੱਡੀ ਲਈ ਜਾਣਾ ਚਾਹੁੰਦੇ ਨੇ, ਉਹ ਵੀ ਅਪਲਾਈ ਕਰ ਸਕਦੇ ਨੇ, ਕਿਉਂਕਿ ਯੂਨੀਵਰਸਿਟੀ ਕਾਲਜਸ ਦੇ ਲਈ ਇਹ ਜਿਹੜੀ ਸਾਡੇ ਵੱਲੋਂ ਆਪਸ਼ਨਸ ਦਿੱਤੀ ਜਾ ਰਹੀ ਆ, 60 ਤੋਂ 70 ਸਕਾਲਰਸ਼ਿਪ ਦੇ ਨਾਲ ਅਸੀਂ ਇਹ ਆਪਸ਼ਨ ਦੇ ਰਹੇ ਹਾਂ, ਖਾਸ ਕਰਕੇ ਉਹ ਸਟੂਡੈਂਟ ਜਿਹੜੇ ਰੈਗੂਲਰ ਸਟੱਡੀ ਵਾਲੇ ਨੇ, ਜਿਨ੍ਹਾਂ ਦਾ ਲੰਬਾ ਚੌੜਾ ਗੈਪ ਸਟੱਡੀ ਦੇ ਵਿੱਚ ਨਹੀਂ ਹੈਗਾ।
ਬਿਲਕੁਲ, ਜੇਕਰ ਤੁਹਾਡੀ ਸਟੱਡੀ ਦੇ ਵਿੱਚ ਗੈਪ ਨਹੀਂ ਹੈਗਾ, ਚੰਗੀ ਤੁਹਾਡੀ ਪ੍ਰੋਫਾਈਲ ਹੈ, ਤਾਂ ਕ੍ਰੀਏਟਿਵ ਫਿਊਚਰ ਦੇ ਆਫਿਸ ਪਹੁੰਚ ਕੇ ਤੁਸੀਂ ਜੂਨ ਦੇ ਮਹੀਨੇ ਦੇ ਵਿੱਚ ਵਿੱਚ ਜੇ ਅਪਲਾਈ ਕਰਦੇ ਹੋ ਤਾਂ ਤੁਹਾਨੂੰ 20,000 ਰੁਪਏ ਦਾ ਬੈਨੀਫਿਟ ਹੋਊਗਾ। UK study visa ਦੀ ਆਪਾਂ ਗੱਲ ਕਰ ਰਹੇ ਹਾਂ। UK ਦੇ ਵਿੱਚ ਹੁਣੇ ਆਪਾਂ ਕੋਰਸ ਦੀ ਗੱਲ ਕੀਤੀ ਹੈ ਤੇ ਨਾਲ ਦੀ ਨਾਲ ਮੈਮ, ਪ੍ਰੋਸੈਸਿੰਗ ਟਾਈਮ ਦੀ ਜਦੋਂ ਗੱਲ ਆਉਂਦੀ ਹੈ ਤਾਂ ਸਭ ਤੋਂ ਵੱਡਾ ਇੱਥੇ ਬੜਾ ਸਵਾਲ ਖੜਾ ਹੁੰਦਾ ਹੈ ਕਿ ਬਹੁਤ ਲੰਬਾ ਸਮਾਂ ਲੱਗਦਾ। ਕਿੰਨੇ ਕੁ ਪ੍ਰੋਸੈਸਿੰਗ ਟਾਈਮ ਹੈ ਜਿਹੜਾ UK study visa ਨੂੰ ਲੱਗ ਰਿਹਾ?
ਪਲਵਿੰਦਰ ਜੀ, UK study visa ਦੇ ਇਸ ਟਾਈਮ ਵੀਜ਼ਾਸ ਗ੍ਰਾਂਟ ਹੋ ਰਹੇ ਨੇ। ਕਿਤੇ ਨਾ ਕਿਤੇ ਪ੍ਰੋਫਾਈਲਸ ਦੇ ਉੱਤੇ ਸਾਨੂੰ ਵੀ ਕੰਮ ਕਰਨਾ ਪੈਂਦਾ ਹੈ, ਬਟ ਅਸੀਂ 3 ਮਹੀਨੇ ਟੋਟਲ ਜਿਹੜੇ ਆ ਉਹ ਲੈ ਕੇ ਚੱਲਦੇ ਆ। ਕਿਉਂ ਲੈ ਕੇ ਚੱਲਦੇ ਆ ਅਸੀਂ 3 ਮਹੀਨੇ? ਜਿਹਦੇ ਵਿੱਚ ਅਸੀਂ ਸਿਰਫ ਤੇ ਸਿਰਫ ਸੰਡੇ ਸੈਟਰਡੇ ਜੇ ਕੱਢ ਦਈਏ ਤਾਂ 42 40 ਡੇਜ਼ ਹੈ, ਬਟ ਜੇ ਸੈਟਰਡੇ ਸੰਡੇ ਕਾਊਂਟ ਕਰਦੇ ਆ ਤਾਂ 3 ਮੰਥ ਲੈ ਕੇ ਚੱਲਦੇ ਆ ਕਿ ਅਸੀਂ 3 ਮੰਥ ਦੇ ਵਿੱਚ ਵਿੱਚ ਅਸੀਂ ਤੁਹਾਡੇ ਹੱਥ ਦੇ ਵਿੱਚ ਜਿਹੜਾ ਤੁਹਾਡਾ ਪੇਪਰ ਵਰਕ ਆ ਉਹ ਕੰਪਲੀਟ ਕਰਕੇ ਦੇ ਦੇਣਾ। ਈਵਨ ਕਿ ਐਮਬੈਸੀ ਦਾ ਵੀ ਟਾਈਮ ਮੈਂ ਵਿੱਚ ਕਾਊਂਟ ਕਰ ਰਹੀ ਹਾਂ। 40 ਡੇਜ਼ ਵਰਕਿੰਗ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਜਿਹੜਾ ਉਹ ਰਿਜ਼ਲਟ ਦੇਣ ਦੀ ਕੋਸ਼ਿਸ਼ ਕਰਾਂਗੇ, ਬਟ ਅੱਗੇ ਥੋੜਾ ਟਾਈਮ ਅਸੀਂ 3 ਮਹੀਨੇ ਜਿਹੜਾ ਵਿੱਚ ਸੈਟਰਡੇ ਸੰਡੇ ਮੈਂ ਇੰਕਲੂਡ ਕਰਦੀ ਹਾਂ, ਕਿਉਂਕਿ ਕਈ ਵਾਰ ਸਾਡੇ ਪੰਜਾਬੀ ਸਿਰਫ ਸਿੱਧੇ ਡੇ ਕਾਊਂਟ ਕਰਦੇ ਆ ਔਰ ਜੇ ਘੱਟ ਟਾਈਮ ਬੋਲ ਕੇ ਜ਼ਿਆਦਾ ਜਿਹੜਾ ਲੱਗਦਾ, ਫਿਰ ਕਿਤੇ ਨਾ ਕਿਤੇ ਪੇਰੈਂਟਸ ਨੂੰ, ਬੱਚਿਆਂ ਨੂੰ ਪ੍ਰੋਬਲਮ ਹੁੰਦੀ ਹੈ, ਕੈਂਡੀਡੇਟ ਨੂੰ ਪ੍ਰੋਬਲਮ ਹੁੰਦੀ ਹੈ। ਇਸ ਕਰਕੇ ਅਸੀਂ ਟਰਾਈ ਕਰਦੇ ਹਾਂ ਕਿ ਘੱਟ ਤੋਂ ਘੱਟ ਜਿਹੜਾ ਟਾਈਮ ਆ ਅਸੀਂ ਲੈ ਕੇ ਚੱਲੀਏ ਔਰ ਘੱਟ ਤੋਂ ਘੱਟ ਜਿਹੜਾ ਟਾਈਮ ਹੈ ਉਹ ਬੱਚੇ ਦੇ ਪ੍ਰੋਫਾਈਲਸ ਦੇ ਉੱਤੇ ਲੱਗੇ, ਔਰ ਜਿੰਨੀ ਜਲਦੀ ਬੱਚੇ ਦਾ ਵੀਜ਼ਾ ਗ੍ਰਾਂਟ ਹੁੰਦਾ ਹੈ ਉਨੀ ਜਲਦੀ ਸਾਨੂੰ ਵੀ ਪ੍ਰੋਫਿਟ ਆ, ਔਰ ਬੱਚਾ ਜਦੋਂ ਜਾਊਗਾ ਸਾਨੂੰ ਕਮਿਸ਼ਨ ਤਾਂ ਕਾਲਜ ਜਾਂ ਯੂਨੀਵਰਸਿਟੀ ਨੇ ਦੇਣੀ ਆ। ਬੱਚੇ ਦਾ ਜਦੋਂ ਤੱਕ ਵੀਜ਼ਾ ਨਹੀਂ ਆਉਂਦਾ ਸਾਡੀ ਸਰਵਿਸ ਕੰਟੀਨਿਊ ਰਹਿੰਦੀ ਹੈ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਵਰਕਆਊਟ ਘੱਟ ਕਰਨ ਦੀ ਕੋਸ਼ਿਸ਼ ਤਾਂ ਕਰਦੇ ਹਾਂ ਅਸੀਂ ਕਿ ਬੱਚਾ ਜਲਦੀ ਤੋਂ ਜਲਦੀ ਆਪਣਾ ਉੱਥੇ ਜਾ ਕੇ ਆਪਣੀ ਸਟੱਡੀ ਕੰਟੀਨਿਊ ਕਰ ਸਕੇ। ਔਰ ਇਹਦੇ ਵਿੱਚ ਬੱਚੇ ਦਾ ਵੀ ਰੋਲ ਰਹਿੰਦਾ ਹੈ। ਜਿੰਨੀ ਜਲਦੀ ਤੁਸੀਂ ਆਪਣੇ ਡਾਕੂਮੈਂਟਸ, ਪੇਪਰ ਵਰਕ ਪ੍ਰੋਵਾਈਡ ਕਰੋਗੇ, ਉਨੀ ਜਲਦੀ ਅਸੀਂ ਤੁਹਾਨੂੰ ਜਿਹੜਾ ਵੀਜ਼ਾ ਗ੍ਰਾਂਟ ਕਰਵਾ ਕੇ ਦੇਵਾਂਗੇ।
ਬਿਲਕੁਲ, ਜਿੰਨੀ ਛੇਤੀ ਤੁਸੀਂ ਆਪਣੇ ਡਾਕੂਮੈਂਟ ਲੈ ਕੇ ਆਉਂਦੇ ਹੋ, ਆਪਣੇ ਅਕੈਡਮਿਕ ਡਾਕੂਮੈਂਟਸ, ਉਸ ਦੇ ਨਾਲ ਨਾਲ ਜੋ ਜੋ ਰਿਕੁਆਇਰਮੈਂਟਸ ਹੈਗੀਆਂ ਨੇ ਦੇਣੇ ਹੋ, ਤਾਂ ਬਹੁਤ ਘੱਟ ਸਮੇਂ ਦੇ ਵਿੱਚ ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। UK ਦੀ ਆਪਾਂ ਗੱਲ ਕਰ ਰਹੇ ਹਾਂ, ਸਭ ਤੋਂ ਵੱਡੀ ਗੱਲ ਹੈ ਜਿਨ੍ਹਾਂ ਨੇ UK study visa apply ਕਰਨਾ ਉਹਨਾਂ ਨੂੰ 20,000 ਰੁਪਏ ਦਾ ਡਿਸਕਾਊਂਟ ਹੈ। ਜੇਕਰ ਤੁਸੀਂ ਇਹ ਵੀਡੀਓ ਲੈ ਕੇ ਜਾਂਦੇ ਹੋ, ਕ੍ਰੀਏਟਿਵ ਫਿਊਚਰ ਵੱਲੋਂ ਤੁਹਾਨੂੰ ਮਿਲੂਗਾ। ਨਾਲ ਦੀ ਨਾਲ ਜੇ ਆਪਾਂ ਅੱਗੇ ਵੀ ਵਧਦੇ ਹਾਂ ਕਿ ਮੈਮ ਜਿਹੜੇ refusal ਵਾਲੇ ਆ, ਜਿਨ੍ਹਾਂ ਦੀ refusal ਆ ਗਈ ਹੈ ਜਾਂ ਫਿਰ ਸਟੱਡੀ ਗੈਪ ਹੈ, ਜਾਂ ਇੱਕ ਸਭ ਤੋਂ ਵੱਡਾ ਸਵਾਲ ਹੈ ਕਿ ਇੰਟਰਵਿਊ ਆਉਂਦਾ ਸਟੂਡੈਂਟਸ ਦਾ, ਹੈ ਨਾ, ਵੀ ਇੰਟਰਵਿਊਜ਼ ਤੋਂ ਬਹੁਤ ਘਬਰਾਉਂਦੇ ਆ UK ਦੇ ਵਿੱਚ। ਪਹਿਲਾਂ ਤਾਂ ਸਟੱਡੀ ਗੈਪ ਔਰ ਜਿਹੜੇ ਹੈਗੇ refusal ਵਾਲੇ, ਉਹਨਾਂ ਦੇ ਲਈ ਆਪਸ਼ਨ ਹੈਗੀ ਹੈ, ਔਰ ਨਾਲ ਦੀ ਨਾਲ ਇੰਟਰਵਿਊਜ਼ ਵੀ ਦੱਸ ਦਿਓ ਕਿੰਨੇ ਕੁ ਸਟੂਡੈਂਟਸ ਨੇ ਜਿਨ੍ਹਾਂ ਦੇ ਇੰਟਰਵਿਊਜ਼ ਆ ਰਹੇ ਨੇ।
ਦੇਖੋ, ਇੰਟਰਵਿਊ ਬੱਚੇ ਦੇ ਉੱਤੇ ਡਿਪੈਂਡ ਕਰਦਾ ਕਿ ਬੱਚਾ ਕਹਿੰਦਾ ਮੈਂ ਇੰਟਰਵਿਊ ਫੇਸ ਕਰ ਲੂੰਗਾ, ਮੈਨੂੰ ਆਹ ਯੂਨੀਵਰਸਿਟੀ ਆ ਕਾਲਜ ਚਾਹੀਦਾ ਤਾਂ ਹੀ ਇੰਟਰਵਿਊ ਹੋਊਗਾ। ਜੇ ਬੱਚਾ ਚਾਹੁੰਦਾ ਕਿ ਮੇਰਾ ਇੰਟਰਵਿਊ ਨਾ ਹੋਵੇ ਤੇ ਅਸੀਂ ਉਹਨੂੰ ਹੋਰ ਕਾਲਜ ਦੇ ਦਿੰਦੇ ਹਾਂ, ਹੋਰ ਜਗ੍ਹਾ ਉਹਨੂੰ ਜਿਹੜੇ ਆ ਅਪਲਾਈ ਕਰਵਾ ਦਿੰਦੇ ਹਾਂ। ਜਦੋਂ ਬੱਚੇ ਨੂੰ ਲੱਗਦਾ ਕਿ ਮੈਂ ਇੰਟਰਵਿਊ ਫੇਸ ਕਰ ਲੂੰਗਾ, ਕੌਨਫੀਡੈਂਟ ਹੁੰਦਾ, ਇੰਟਰਵਿਊ ਦੇ ਵਿੱਚ ਬਹੁਤ ਲੰਮਾ ਚੌੜਾ ਜਿਹੜਾ ਕੋਈ ਉਹਦੇ 'ਚ ਇਹ ਨਹੀਂ ਆ ਕਿ ਕੋਈ ਲੈਸਨ ਹੈ, ਉਹਦੇ ਵਿੱਚ ਬੇਸਿਕ ਕੁਐਸਚਨ ਆ, ਉਹਦੀ ਤਿਆਰੀ ਅਸੀਂ ਫ੍ਰੀ ਆਫ ਕਾਸਟ ਕਰਵਾਉਂਦੇ ਹਾਂ, ਉਹ ਸਾਡੇ ਵੱਲੋਂ ਕਰਵਾਈ ਜਾਊਗੀ। ਔਰ ਵੀਜ਼ਾ ਲੈਣ ਦੇ ਲਈ ਜਦੋਂ ਵੀ ਤੁਸੀਂ ਅਪਲਾਈ ਕਰਦੇ ਹੋ, ਜੇ ਚੰਗੀ ਯੂਨੀਵਰਸਿਟੀ ਕਾਲਜ ਦੇ ਵਿੱਚ ਇੰਟਰਵਿਊ ਫੇਸ ਕਰ ਲੈਂਦੇ ਹੋ ਤਾਂ ਤੁਹਾਡਾ ਵੀਜ਼ਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਵੀਜ਼ਾ 'ਚ ਜਿਹੜੀਆਂ ਆਉਣ ਦੇ ਚਾਂਸਿਸ ਆ ਉਹ ਵੱਧ ਜਾਂਦੇ ਨੇ, ਕਿਉਂਕਿ ਕਾਲਜ ਯੂਨੀਵਰਸਿਟੀਜ਼ ਵੱਲੋਂ ਤੁਹਾਡੀ ਪ੍ਰੋਪਰ ਜਿਹੜੀ ਆ ਪ੍ਰੋਫਾਈਲਿੰਗ ਜਿਹੜੀ ਆ ਉਹ ਕੀਤੀ ਜਾਂਦੀ ਆ ਤਾਂ ਕਿ ਤੁਸੀਂ ਜਿਹੜਾ ਉਹਨਾਂ ਨੂੰ ਇੰਟਰਵਿਊ ਦੇ ਵਿੱਚ ਕੁਐਸਚਨ ਹੁੰਦੇ, ਉਹਦੇ ਵਿੱਚ ਕੋਈ ਵੀ ਕਿਸ ਤਰ੍ਹਾਂ ਦਾ ਡਾਊਟ ਨਹੀਂ ਹੁੰਦਾ ਤੇ ਯੂਨੀਵਰਸਿਟੀ ਨੂੰ ਵੀ ਐਮਬੈਸੀ ਵੱਲੋਂ ਕੋਈ ਕਾਲ ਜਾਊਗੀ ਤੇ ਉਹ ਵੈਰੀਫਾਈ ਕਰ ਦਿੰਦੇ ਨੇ। ਪਹਿਲਾ ਤਾਂ ਇਹ ਇੰਟਰਵਿਊ ਦਾ ਸਾਨੂੰ ਬੈਨੀਫਿਟ ਹੈ। ਦੂਸਰਾ, ਜਿਹੜੇ ਬੱਚੇ ਇੰਟਰਵਿਊ ਫੇਸ ਨਹੀਂ ਕਰਨਾ ਚਾਹੁੰਦੇ, ਜਿਹੜੇ ਬੱਚੇ ਲੰਬਾ ਸਟੱਡੀ ਦਾ ਗੈਪ ਹੈ, ਵਿਦਆਊਟ IELTS ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਸਾਡੇ ਕੋਲ ESL programme ਹੈ, ਉਹਦੇ ਵਿੱਚ ਅਪਲਾਈ ਕਰਕੇ ਉਹ ਜਾ ਸਕਦੇ ਨੇ, ਸ਼ਾਰਟ ਟਰਮ ਖਾਸ ਕਰਕੇ ਕੋਰਸਿਸ ਵਾਲੇ ਬੱਚੇ। ਔਰ ਦੂਸਰੀ ਗੱਲ ਜੇ ਮੈਂ ਕਰਾਂ ਕਿ UK ਦੇ ਵਿੱਚ ਜੇ ਤੁਸੀਂ ਸਕੂਲਿੰਗ ਵੀ ਅਪਲਾਈ ਕਰਨਾ ਚਾਹੁੰਦੇ ਹੋ, ਛੋਟੇ ਬੱਚੇ ਆ, ਜਿਵੇਂ ਮੰਨ ਲਓ 7ਵੀਂ ਕਲਾਸ 'ਚ ਬੱਚਾ ਪੜ੍ਹ ਰਿਹਾ, 6ਵੀਂ ਕਲਾਸ 'ਚ ਪੜ੍ਹ ਰਿਹਾ, ਪੇਰੈਂਟਸ ਦਾ ਜਿਹੜਾ ਸਟੱਡੀ ਗੈਪ ਲੰਬਾ ਪੈ ਗਿਆ ਹੈ, ਉਹ ਵੀ ਅਪਲਾਈ ਕਰਕੇ ਜਾ ਸਕਦੇ ਨੇ। UK ਦੇ ਵਿੱਚ study visa ਬੱਚੇ ਵੀ ਲੈ ਕੇ ਜਾ ਸਕਦੇ ਨੇ, ਉਹਦੇ ਲਈ ਵੀ ਸਾਡੇ ਕੋਲ ਆਪਸ਼ਨਸ ਹੈਗੀਆਂ ਨੇ। ਔਰ ਜੇ ਮੈਂ ਗੱਲ ਕਰਾਂ ਕਿ ਤੁਸੀਂ ਪਹਿਲਾਂ ਰਿਫਿਊਜ਼ ਹੋ ਕਿਤੋਂ ਜਾਂ ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ ਜਾਂ UK ਤੋਂ ਹੀ ਰਿਜੈਕਟ ਹੋ ਗਿਆ, ਇੱਕ ਵਾਰ ਅਸੈਸਮੈਂਟ ਜ਼ਰੂਰ ਲਓ, ਇੱਕ ਵਾਰ refusal ਲੈਟਰ ਜ਼ਰੂਰ ਦਿਖਾਓ। Refusal ਲੈਟਰ ਦੇਖਣ ਤੋਂ ਬਾਅਦ ਹੀ ਅਸੀਂ ਡਿਸਾਈਡ ਕਰਾਂਗੇ ਕਿ ਤੁਹਾਨੂੰ ਕਿਹੜੀ ਜਗ੍ਹਾ ਤੇ ਕਿੱਥੇ ਅਪਲਾਈ ਕਰਨਾ ਚਾਹੀਦਾ ਹੈ ਔਰ ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਜਿਹੜਾ ਧਿਆਨ ਰੱਖ ਕੇ ਦੁਬਾਰਾ ਅਪਲਾਈ ਕਰਨਾ ਚਾਹੀਦਾ ਹੈ ਕਿ ਅਸੀਂ ਸੈਕਿੰਡ ਟਾਈਮ ਜਦੋਂ ਅਪਲਾਈ ਕਰੀਏ, ਉਸ ਟਾਈਮ ਅਸੀਂ ਵੀਜ਼ਾ ਗ੍ਰਾਂਟ ਕਰਵਾ ਲਈਏ।